ਆਪਣੇ ਕੋਲ ਇਕੱਲੀ ਤਿੱਬਤਨ ਮਾਸਟਿਫ ਬਰੀਡ ਰੱਖੀ ਵੀ ਆ ਜੀ।
ਅੱਛਾ।
ਇਹ ਆਪਣਾ ਡੌਗ ਹੈਗਾ ਢਾਈ ਤਿੰਨ ਸਾਲ ਦਾ, ਇਹਦਾ ਜੀ ਪੰਜਾਹ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ, ਹਜੇ ਪੰਜਾਹ ਹਜ਼ਾਰ ਇਹਦੇ ਬੱਚੇ ਦਾ ਰੇਟ ਆ ਤੇ ਇਹ ਕਿੱਥੋਂ ਤੱਕ ਜਾਊ?
ਇਹਨਾਂ ਦੀ ਕੋਈ ਕੀਮਤ ਨਹੀਂ ਹੁੰਦੀ ਵੱਡੇ ਡੌਗ ਦੀ।
ਅੱਛਾ, ਇਹ ਅ, ਸ਼ੌਂਕ ਕਿਵੇਂ ਪਿਆ ਕੁੱਤੇ ਪਾਲਣ ਦਾ?
ਸ਼ੌਂਕ ਮੰਨ ਲਓ ਸਟਾਰਟਿੰਗ ਤੋਂ ਹੀ ਹੈ, ਜੋ ਬੱਚੇ ਸੀਗੇ ਪਹਿਲਾਂ ਗਲੀਆਂ ਚੋਂ ਅਵਾਰਾ ਬੱਚੇ ਫੜ ਕੇ ਲਿਆਉਂਦੇ ਸੀਗੇ, ਫਿਰ ਉਹ ਤੋਂ ਬਾਅਦ ਨੌਲੇਜ ਆਉਂਦੀ ਰਹੀ, ਫਿਰ ਆਪਾਂ ਨੇ ਇਹ ਰੱਖੇ ਜੀ।
ਅੱਛਾ।
ਕਮਰਿਆਂ ਦੇ ਵਿੱਚ ਬੱਚਿਆਂ ਨੂੰ ਕੱਢਦੇ ਨੇ, ਪਰ ਇਹਨਾਂ ਨੂੰ ਅੰਦਰ ਹੀ ਰੱਖਣਾ ਪੈਂਦਾ ਗਾ। ਇਹ ਸੱਤਰ ਕੇਜੀ ਤੋਂ ਪਲੱਸ ਵਜਨ ਹੈ ਇਹਦਾ, ਤਿੰਨ ਕੁ ਸਾਲ ਏਜ ਆ।
ਅੱਛਾ।
ਆਪਦੀ ਬਰੀਡਿੰਗ ਦਾ ਬੱਚਾ ਆਪਾਂ ਨੇ ਕਿਸੇ ਪਾਸੋਂ ਲਿਆ ਨਹੀਂ ਹੈਗਾ।
ਅੱਛਾ, ਆਪਦਾ ਘਰ।
ਹਾਂਜੀ,
ਜਦੋਂ ਮੰਨ ਲਓ ਵੀ ਛੋਟਾ ਜਦੋਂ ਸੀਗਾ ਉਦੋਂ ਇਹਦੀ ਹਾਈਟ ਕਿੰਨੀ ਕੁ ਸੀ? ਨਾਰਮਲ ਡੌਗ ਵਰਗੀ ਹਾਈਟ ਹੋਣੀ ਮੈਨੂੰ ਲੱਗਦਾ। ਠੀਕ ਹੈ।
ਜਦੋਂ ਛੋਟੇ ਹੁੰਦੇ ਬੱਚੇ ਉਹ ਤਾਂ ਮੰਨ ਲਓ ਕਿ ਇੱਕੋ ਜਿਹੀ ਦੀਂਦੇ ਨੇਗੇ, ਮਿਕਸ ਵੀ ਉਹੀ ਉਦਾਂ ਹੀ ਦਿਸੂਗਾ, ਕੁਆਲਿਟੀ ਵਾਲਾ ਵੀ ਉਦਾਂ ਦਾ, ਜਿਹੜਾ ਮੰਨ ਲਓ ਕਿ ਲੰਡਰ ਹੁੰਦੇ ਨੇ ਉਹ ਵੀ ਇੱਕੋ ਜਿਹੇ ਦਿਸਣਗੇ।
ਅੱਛਾ। ਤੇ ਭਾਈ ਖਾਂਦਾ ਪੀਂਦਾ ਕੀ ਹੈ ਇਹ? ਖੁਰਾਕ ਇਹਦੀ?
ਇਹਦੀ ਖੁਰਾਕ ਨਾਰਮਲ ਆ ਜੀ, ਫੀਡ ਆ, ਫੀਡ ਦੇ ਨਾਲ ਦਹੀਂ ਚੱਲਦੀ ਆ ਇਹਦੀ।
ਲੋ ਵੀ ਅ, ਹਰ ਕਿਸੇ ਦੇ ਵੱਖਰੇ ਵੱਖਰੇ ਸ਼ੌਂਕ ਹੁੰਦੇ ਨੇ। ਹਰ ਕੋਈ ਅ, ਜਾਨਵਰ ਪਾਲਦਾ ਹੈ, ਕੋਈ ਬਿੱਲੀਆਂ ਪਾਲਦਾ ਹੈ, ਕੋਈ ਕੁੱਤੇ ਪਾਲਦਾ। ਮੈਂ ਕਹਿੰਦੀ ਹਾਂ ਵੀ ਇੱਕ ਅਨੋਖਾ ਸ਼ੌਂਕ ਆ ਕੁੱਤਿਆਂ ਦਾ ਤੇ ਸਾਡੇ ਇੱਥੇ ਪਟਿਆਲੇ ਦੇ ਵਿੱਚ ਲੱਗਿਆ ਹੋਇਆ ਜੀ ਡੌਗ ਸ਼ੋਅ, ਜਿੱਥੇ ਦੂਰੋਂ ਦੂਰੋਂ ਕੁੱਤੇ ਆਏ ਨੇ ਔਰ ਬਹੁਤ ਸੋਹਣੀ ਸੋਹਣੀ ਬਰੀਡ ਆ ਇਹਨਾਂ ਦੀ। ਤੇ ਹੁਣ ਮੈਂ ਤੁਹਾਨੂੰ ਮਿਲਾਉਣ ਜਾ ਰਹੀ ਹਾਂ, ਇਹ ਉਹ ਡੌਗ ਹੈ, ਪ- ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ, ਹਨਾ ਬਾਈ?
ਨਹੀਂ, ਇਹਦਾ ਇਹਦੇ ਬੱਚੇ ਦਾ ਜੀ ਪੰਜਾਹ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਜੀ।
ਅੱਛਾ, ਹਜੇ ਪੰਜਾਹ ਹਜ਼ਾਰ ਇਹਦੇ ਬੱਚੇ ਦਾ ਰੇਟ ਹੈ ਤੇ ਇਹ ਕਿੱਥੋਂ ਤੱਕ ਜਾਊ?
ਇਹਨਾਂ ਦੀ ਕੋਈ ਕੀਮਤ ਨਹੀਂ ਹੁੰਦੀ ਵੱਡੇ ਡੌਗ ਦੀ ਜੀ।
ਅੱਛਾ ਬਾਈ, ਕਿੱਥੋਂ ਆਏ ਹੋ ਤੁਸੀਂ?
ਆਪਾਂ ਬਰਨਾਲੇ ਤੋਂ ਆਏ ਹਾਂ ਜੀ। ਆਪਣੇ ਕੋਲ ਇਕੱਲੀ ਤਿੱਬਤਨ ਮਾਸਟਿਫ ਬਰੀਡ ਰੱਖੀ ਵੀ ਆ ਜੀ।
ਅੱਛਾ।
ਇਹ ਆਪਣਾ ਡੌਗ ਹੈਗਾ ਢਾਈ ਤਿੰਨ ਸਾਲ ਦਾ।
ਅੱਛਾ ਜੀ।
ਇਹਦੀ ਭੈਣ ਆ ਗਈ, ਉਹ ਪਾਰਟਿਸਿਪੇਟ ਕਰ ਰਹੀ ਹੈਗੀ ਅੰਦਰ।
ਠੀਕ ਹੈ।
ਆਪਣੇ ਦੋ ਮੰਨ ਲਓ ਡੌਗ ਅੰਦਰ ਨੇ, ਇੱਕ ਮੇਲ ਆ ਇੱਕ ਫੀਮੇਲ, ਜਿਹੜੇ ਪਾਰਟਿਸਿਪੇਟ ਕਰ।
ਬਈ ਅਹ, ਇਹ ਅ, ਸ਼ੌਂਕ ਕਿਵੇਂ ਪਿਆ ਕੁੱਤੇ ਪਾਲਣ ਦਾ?
ਸ਼ੌਂਕ ਮੰਨ ਲਓ ਸਟਾਰਟਿੰਗ ਤੋਂ ਹੀ ਹੈ, ਜੋ ਬੱਚੇ ਸੀਗੇ ਪਹਿਲਾਂ ਗਲੀਆਂ ਚੋਂ ਅਵਾਰਾ ਬੱਚੇ ਫੜ ਕੇ ਲਿਆਉਂਦੇ ਸੀਗੇ, ਫਿਰ ਉਹ ਤੋਂ ਬਾਅਦ ਨੌਲੇਜ ਆਉਂਦੀ ਰਹੀ, ਫਿਰ ਆਪਾਂ ਨੇ ਇਹ ਰੱਖੇ।
ਅੱਛਾ। ਅੱਛਾ ਅੱਛਾ।
ਹਾਂਜੀ,
ਤੇ ਅ, ਫਿਰ ਜਿਵੇਂ ਕਹਿੰਦੇ ਨੇ ਵੀ ਅ, ਕੁੱਤੇ ਜਿਹੜੀ ਪਾਲਣੇ ਆ ਉਹ ਨਾ ਬੱਚਿਆਂ ਨਾਲੋਂ ਵੱਧ ਖਿਆਲ ਰੱਖਣਾ ਪੈਂਦਾ ਇਹਨਾਂ ਦਾ।
ਬੱਚਿਆਂ ਨੂੰ ਜ਼ਿਆਦਾ ਖਿਆਲ ਰੱਖਣਾ ਪੈਂਦਾ ਜੀ। ਕਮਰਿਆਂ ਦੇ ਵਿੱਚ ਬੱਚਿਆਂ ਨੂੰ ਕੱਢਦੇ ਨੇ, ਪਰ ਇਹਨਾਂ ਨੂੰ ਅੰਦਰ ਹੀ ਰੱਖਣਾ ਪੈਂਦਾ ਗਾ।
ਅੱਛਾ, ਠੀਕ ਹੈ।
ਹਾਂਜੀ,
ਤੇ ਇਹਦੇ ਬਾਰੇ ਮੈਨੂੰ ਦੱਸੋ ਕੋਈ ਡਿਟੇਲ ਵੀ ਇਹ ਕੀ ਅ, ਇਹਦਾ ਭਾਰ ਹੈ, ਕੀ ਸਾਰਾ ਕਿੱਥੋਂ ਲਿਆਂਦਾ?
ਤਕਰੀਬਨ ਮੰਨ ਲਓ ਕਿ ਸੱਤਰ ਕੇਜੀ ਤੋਂ ਪਲੱਸ ਵਜਨ ਹੈ ਇਹਦਾ, ਤਿੰਨ ਕੁ ਸਾਲ ਏਜ ਆ।
ਅੱਛਾ।
ਆਪਦੀ ਬਰੀਡਿੰਗ ਦਾ ਬੱਚਾ ਆਪਾਂ ਨੇ ਕਿਸੇ ਪਾਸੋਂ ਲਿਆ ਨਹੀਂ ਹੈਗਾ।
ਅੱਛਾ, ਆਪਦਾ ਘਰ।
ਹਾਂਜੀ, ਆਪ ਇਹਦੇ ਮਾਂ ਪਿਓ ਵੀ ਆਪਣੇ ਕੋਲ ਹੀ ਨੇਗੇ, ਇਹਦੇ ਬੱਚੇ ਵੀ ਅਵੇਲੇਬਲ ਹੁੰਦੇ ਨੇ।
ਠੀਕ। ਅੱਛਾ,
ਪੰਜਾਹ ਕੁ ਹਜ਼ਾਰ ਤੋਂ ਸਟਾਰਟ ਹੋ ਕੇ ਦੋ ਢਾਈ ਲੱਖ ਰੁਪਏ ਤੱਕ ਬੱਚਾ ਆਪਣਾ ਚਲਿਆ ਜਾਂਦਾ ਗਾ, ਜਿੱਦਾਂ ਦੀ ਮੰਨ ਲਓ ਕੁਆਲਿਟੀ ਅਗਲੇ ਨੂੰ ਚਾਹੀਦੀ ਹੈਗੀ।
ਠੀਕ ਹੈ। ਬਈ ਇਹਦਾ weight ਵੀ ਖਾਸਾ ਹੀ ਹੋਊਗਾ, ਹਨਾ?
weight ਸੱਤਰ ਕੇਜੀ ਪਲੱਸ ਆ ਜੀ। ਹਾਂਜੀ,
ਅੱਛਾ ਅੱਛਾ ਅੱਛਾ। ਇਹ ਜਦੋਂ ਮੰਨ ਲਓ ਵੀ ਛੋਟਾ ਜਦੋਂ ਸੀਗਾ ਉਦੋਂ ਇਹਦੀ ਹਾਈਟ ਕਿੰਨੀ ਕੁ ਸੀ? ਨਾਰਮਲ ਡੌਗ ਵਰਗੀ ਹਾਈਟ ਹੋਣੀ ਮੈਨੂੰ ਲੱਗਦਾ। ਠੀਕ ਹੈ।
ਜਦੋਂ ਛੋਟੇ ਹੁੰਦੇ ਬੱਚੇ ਉਹ ਤਾਂ ਮੰਨ ਲਓ ਕਿ ਇੱਕੋ ਜਿਹੀ ਦੀਂਦੇ ਨੇਗੇ, ਮਿਕਸ ਵੀ ਉਹੀ ਉਦਾਂ ਹੀ ਦਿਸੂਗਾ, ਕੁਆਲਿਟੀ ਵਾਲਾ ਵੀ ਉਦਾਂ ਦਾ, ਜਿਹੜਾ ਮੰਨ ਲਓ ਕਿ ਲੰਡਰ ਹੁੰਦੇ ਨੇ ਉਹ ਵੀ ਇੱਕੋ ਜਿਹੇ ਦਿਸਣਗੇ।
ਅੱਛਾ। ਹੂੰ
ਲੰਡੇਰੀਅਨ ਜਿਹੜੇ ਆ ਜਾਂਦੇ ਨੇ ਗੱਦੀ ਦੇ ਵਿੱਚ, ਜਿਹੜੀ ਲੋਕਲ ਬਰੀਡਿੰਗ ਆ ਜਾਂਦੀ ਹੈਗੀ, ਪਰ ਉਹ ਮੰਨ ਲਓ ਕਿ ਵੱਡਾ ਹੋ ਕੇ ਪਤਾ ਲੱਗਦਾ ਵੀ ਕਿਹੜੀ ਚੀਜ਼ ਕਿੱਦਾਂ ਦੀ ਬਣਨੀ ਆ।
ਹੂੰ ਅੱਛਾ।
ਕੈਨਲ ਵਾਲਾ ਤੁਹਾਨੂੰ ਗਾਰੰਟੀ ਦਿੰਦਾ, ਮੰਨ ਲਓ ਕਿ ਉਹ ਉਹਤੇ ਡਿਪੈਂਡ ਹੈਗਾ।
ਅੱਛਾ, ਤੇ ਬਈ ਇਹਨੂੰ ਲੈ ਕੇ ਕਿੱਥੋਂ ਆਏ ਹੋਗੇ?
ਇਹ ਆਪਣੀ ਬਰੀਡਿੰਗ ਦੇ ਵਿੱਚ ਆ ਜੀ।
ਅੱਛਾ, ਪਹਿਲਾਂ ਤਾਂ ਕਿਤੋਂ ਲੈ ਕੇ ਆਏ ਹੋਵੋਗੇ ਹਨਾ, ਵੀ ਤੁਸੀਂ ਇੱਕ ਲਿਆਏ ਹੋਵੋਗੇ, ਫਿਰ ਉਸ ਤੋਂ ਬਾਅਦ।
ਉਹ ਚਲੋ ਮੰਨ ਲਓ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕੈਨਲ ਨੇਗੇ, ਵੈਸੇ ਸਟਾਰਟਿੰਗ ਤੋਂ ਹੀ ਮੰਨ ਲਓ ਕਿ ਆਪਾਂ ਨੂੰ ਸ਼ੌਂਕ ਸੀਗਾ ਗਾਹਾਂ ਬਜ਼ੁਰਗਾਂ ਤੋਂ, ਫਰੈਂਡ ਸਰਕਲ ਆ ਸਾਡਾ ਤਿੰਨ ਚਾਰ ਜਣਿਆਂ ਦਾ, ਆਪਣੇ ਧੂਰੀ ਦੇ ਕੋਲੇ ਘਨੌਰੀ ਕਲਾਂ ਪਿੰਡ ਹੈਗਾ, ਉੱਥੇ ਵੀ ਡੌਗ ਰੱਖੇ ਵੇ ਆ।
ਅੱਛਾ ਜੀ। ਹੂੰ ਅੱਛਾ।
ਖੰਨੇ ਦੇ ਕੋਲੇ ਬੀਜਾ ਗਾ, ਉੱਥੇ ਵੀ ਆਪਣੇ ਡੌਗ ਰੱਖੇ ਵੇ ਆ। ਬਰਨਾਲੇ ਵੀ ਰੱਖੇ ਵੇ ਆ। ਹਿਮਾਚਲ ਦੇ ਵਿੱਚ ਵੀ ਨੇ ਆਪਣਾ ਫਰੈਂਡ ਹੈਗਾ, ਉੱਥੇ ਵੀ ਰੱਖੇ ਵੇ ਨੇਗੇ ਜੀ।
ਅੱਛਾ ਅੱਛਾ। ਤੇ ਭਾਈ ਖਾਂਦਾ ਪੀਂਦਾ ਕੀ ਹੈ ਇਹ, ਖੁਰਾਕ ਇਹਦੀ?
ਇਹਦੀ ਖੁਰਾਕ ਨਾਰਮਲ ਆ ਜੀ, ਫੀਡ ਆ, ਫੀਡ ਦੇ ਨਾਲ ਦਹੀਂ ਚੱਲਦੀ ਆ ਇਹਦੀ।
ਅੱਛਾ ਅੱਛਾ, ਮਤਲਬ ਨਾਰਮਲ, ਇਹ ਨਾਨ ਵੈਜ ਨਹੀਂ ਖਾਂਦਾ, ਵੈਜ ਖਾਂਦਾ?
ਹਾਂਜੀ। ਨਾਨ ਵੈਜ ਖਾਂਦਾ ਇਹ। ਜੇ ਮੰਨ ਲਓ ਕਿ ਇਹ ਜਿੱਥੇ ਆਪਣਾ ਰੱਖਿਆ ਵਾ ਉੱਥੇ ਇੱਕ ਸਿੰਗਲ ਡੌਗ ਹੈਗਾ, ਜਿੱਥੇ ਇਹ ਛੱਡਿਆ ਵਾ ਘਰੇ।
ਹੂੰ ਹੂੰ
ਜਿੱਥੇ ਸਾਡੇ ਮੰਨ ਲਓ ਪੰਜ ਤੋਂ ਜ਼ਿਆਦਾ ਡੌਗ ਹੁੰਦੇ ਨੇ, ਉੱਥੇ ਅਸੀਂ ਚਿਕਨ ਦੀ ਵਰਤੋਂ ਵੀ ਕਰਦੇ ਹਾਂ ਨਾਲ।
ਅੱਛਾ ਅੱਛਾ। ਭਾਈ ਇੱਕ ਨਾ ਅਹ, ਇਹਨਾਂ ਵਿੱਚ ਅਗਰੈਸ਼ਨ ਵੀ ਬਹੁਤ ਜ਼ਿਆਦਾ ਹੁੰਦਾ ਹੈਗਾ ਵੀ ਇਹ ਗੁੱਸਾ ਕਰਦਾ?
ਅਗਰੈਸ਼ਨ ਹੁੰਦਾ ਜੀ ਇਹ ਇੱਥੇ ਇਹਨੂੰ ਪਤਾ ਵੀ ਮੈਨੂੰ ਇੱਥੇ ਦੇਖਣ ਵਾਲੇ ਆਏ ਵੀ ਨੇਗੇ।
ਅੱਛਾ, ਇਹਨੂੰ ਪਤਾ ਹੈ ਇਸ ਚੀਜ਼ ਦਾ?
ਹਾਂ, ਇਹਨੂੰ ਪਤਾ ਹੈਗਾ ਇਹ ਚੀਜ਼ ਦਾ।
ਹਾਂ
ਅਮ, ਦਿਮਾਗ ਆਪਣੇ ਵਰਗੇ ਹੁੰਦਾ, ਬੰਦਿਆਂ ਨਾਲੋਂ ਜ਼ਿਆਦਾ ਦਿਮਾਗ ਹੈਗਾ। ਤੇ ਇਹਨੂੰ ਜਦੋਂ ਇਹਦੇ ਘਰੇ ਆਪਾਂ ਜਾਵਾਂਗੇ, ਉਦੋਂ ਮੰਨ ਲਓ ਕਿ ਆਪਦਾ ਇਹਨੇ ਗਾਰਡਿੰਗ ਕਰਨੀ ਹੈਗੀ, ਜਦੋਂ ਇਹਦੇ ਏਰੀਆ 'ਚ ਜਾਵਾਂਗੇ ਆਪਾਂ।
ਹਾਂ। ਅੱਛਾ। ਹੂੰ ਨਹੀਂ, ਹੁਣ ਆਏ ਵੀ ਨਹੀਂ ਹੈਗਾ ਵੀ ਖਿੱਚਦਾ ਵੀ ਨਹੀਂ, ਮਗਰ ਵੀ ਨਹੀਂ ਪੈਂਦਾ ਕਿਸੇ ਦੇ।
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਗਾ ਜੀ।
ਅੱਛਾ, ਤੇ ਇਹਨੂੰ ਫਿਰ ਭਾਈ ਕੰਪੀਟੀਸ਼ਨਾਂ 'ਚ ਲੈ ਕੇ ਗਏ ਹੋ ਤੁਸੀਂ ਅੱਗੇ ਵੀ?
ਨਹੀਂ, ਇਹ ਨਹੀਂ ਜੀ, ਇਹਦੀ ਭੈਣ ਕੰਪੀਟੀਸ਼ਨ ਦੇ ਵਿੱਚ ਆ ਰਹੀ ਹੈਗੀ ਤੇ ਇੱਕ ਸਾਡਾ ਮੇਲ ਹੋਰ ਹੈਗਾ, ਇੱਕ ਉਹ ਆ ਰਿਹਾ ਹੈਗਾ, ਦੋ ਮੇਲ ਆਪਣੇ।
ਅੱਛਾ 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 ਅੱਛਾ। ਠੀਕ ਹੈ, ਤਿੰਨ ਲੈ ਕੇ ਆਏ ਹੋਗੇ ਤੁਸੀਂ।
ਹਾਂਜੀ।
ਠੀਕ ਹੈ ਠੀਕ ਹੈ। ਤੇ ਫਿਰ ਹੁਣ ਇਹ ਇਹ ਵੀ ਗਿਆ ਕਿਤੇ ਕੰਪੀਟੀਸ਼ਨ 'ਚ ਪਹਿਲਾਂ ਕਦੇ ਕਿ ਪਹਿਲੀ ਵਾਰ?
ਨਹੀਂ, ਇਹ ਇਹਦੇ ਥੋੜਾ ਜਿਹਾ ਦੰਦਾਂ ਦਾ ਇਸ਼ੂ ਹੈਗਾ, ਕਿਉਂਕਿ ਅੰਦਰ ਕੰਪੀਟੀਸ਼ਨ ਦੇ ਵਿੱਚ ਲੈ ਕੇ ਜਾਂਦੇ ਹਾਂ, ਉੱਥੇ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ ਇਹਦੇ।
ਅੱਛਾ। ਇਹ ਕਿਹੜੀ ਕਿਹੜੀ ਚੀਜ਼ਾਂ ਨੇਗੀਆਂ ਜਿਹੜੀਆਂ ਅ, ਦੇਖੀਆਂ ਜਾਂਦੀਆਂ ਨੇ ਕੰਪੀਟੀਸ਼ਨ ਵੇਲੇ ਡੌਗ?
ਇਹਦੇ ਮੰਨ ਲਓ ਕਿ ਮੇਨ ਪਹਿਲਾਂ ਅ, ਅ, ਦੰਦ ਦੇਖਦੇ ਆ, ਜੇ ਦੰਦ ਸਹੀ ਨਹੀਂ ਹੈਗੇ ਤਾਂ ਉੱਥੋਂ ਹੀ ਡੌਗ ਬਾਹਰੇ ਕੱਢ ਦੇਣਾ ਗਾ।
ਅੱਛਾ।
ਫਿਰ ਇਹਦੀ ਮੂਵਮੈਂਟ ਵਗੈਰਾ ਚੈੱਕ ਕੀਤੀ ਜਾਂਦੀ ਆ, ਫਿਰ ਇਹਦੀ ਸਾਈਨਿੰਗ ਵਗੈਰਾ ਕੋਟ ਦੀ ਵੀ ਤੁਹਾਡੀ ਰੱਖ ਰਖਾਵ ਕਿੱਦਾਂ ਦਾ ਗਾ।
ਅੱਛਾ।
ਫਿਰ ਮੰਨ ਲਓ ਕਿ ਇਹਦੀਆਂ ਲੱਤਾਂ ਬਾਹਾਂ ਸਿੱਧੀਆਂ ਨੇਗੀਆਂ, ਬੋਡੀ ਜਿਹੜਾ ਸਟਰਕਚਰ ਆ ਉਹ ਸਹੀ ਹੈਗਾ। ਯਾਨੀ ਕਿ ਕੁੱਲ ਮਿਲਾ ਕੇ ਜੇ ਪੂਰੀਆਂ ਚੀਜ਼ਾਂ ਦੇ ਵਿੱਚ ਖਰਾ ਉਤਰਦਾ ਤੁਹਾਡਾ ਡੌਗ, ਫੇਰ ਹੀ ਮੰਨ ਲਓ ਕਿ ਪਾਰਟਿਸਿਪੇਟ ਅੱਗੇ ਕਰੂਗਾ, ਨਹੀਂ ਉੱਥੋਂ ਹੀ ਪਹਿਲੇ ਰਿੰਗ ਦੇ ਵਿੱਚੋਂ ਬਾਹਰ ਨਿਕਲ ਜੂਗਾ।
ਅੱਛਾ, ਤੇ ਭਾਈ ਕੰਪੀਟੀਸ਼ਨ 'ਚ ਲਿਜਾਣ ਲਈ ਕਿੰਨੀ ਕੁ ਉਮਰ ਹੋਣੀ ਚਾਹੀਦੀ ਹੈ ਇੱਕ ਡੌਗ ਦੀ?
ਤਕਰੀਬਨ ਛੇ ਮਹੀਨੇ ਦਾ ਬੱਚਾ ਲਿਆ ਸਕਦੇ ਹੋ ਤੁਸੀਂ।
ਛੇ ਮਹੀਨੇ ਦਾ ਬੱਚਾ ਸਿਖਾ ਦਿੰਦੇ ਨੇ, ਪੂਰਾ ਪ੍ਰਪੇਅਰ ਹੋ ਜਾਂਦਾ ਉਸ ਕੰਮ ਲਈ?
ਹਾਂਜੀ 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 ਉਹ ਆਪਦੇ ਤੇ ਡਿਪੈਂਡ ਆ, ਮੰਨ ਲਓ ਤੁਸੀਂ ਕਿੱਦਾਂ ਦੀ ਟ੍ਰੇਨਿੰਗ ਦੇ ਰਹੇ ਹੋ ਬੱਚੇ ਨੂੰ।
ਅੱਛਾ ਅੱਛਾ।
ਛੇ ਮਹੀਨੇ ਦਾ ਬੱਚਾ ਤੁਸੀਂ ਰਿੰਗ ਕਰ ਸਕਦੇ ਹੋ।
ਅੱਛਾ ਭਾਈ, ਕੁੱਲ ਮਿਲਾ ਕੇ ਹੁਣ ਜੇ ਗੱਲ ਕਰੀਏ ਆਪਾਂ ਖਰਚੇ ਦੀ, ਹਨਾ, ਤੇ ਇਹ ਡੌਗ ਨੂੰ ਲੈ ਤਾਂ ਲਊਗਾ ਬੰਦਾ, ਪਰ ਪਾਲਣੇ ਸਭ ਤੋਂ ਜ਼ਿਆਦਾ ਔਖੇ ਹੁੰਦੇ ਨੇ, ਤੇ ਕਿੰਨਾ ਕੁ ਖਰਚਾ ਬਈ ਲੱਗ ਜਾਂਦਾ ਮਹੀਨੇ ਦੀ ਕਾਸਟਿੰਗ ਮੋਟੀ ਮੋਟੀ ਤੁਹਾਡੀ ਇਹਦੇ ਤੇ?
ਤਕਰੀਬਨ ਜਦੋਂ ਆਪਾਂ ਬੱਚਾ ਸਟਾਰਟਿੰਗ ਦੇ ਵਿੱਚ ਰੈਡੀ ਕਰ ਦਿਆਂਗੇ, ਉਦੋਂ ਜ਼ਿਆਦਾ ਕਾਸਟ ਆਉਂਦੀ ਹੈਗੀ, ਕਿਉਂਕਿ ਬੱਚੇ ਨੂੰ ਥੋੜਾ ਜਿਹਾ ਰੱਖ ਰਖਾਵ ਤੇ ਅਹ, ਖਾਣੇ ਪੀਣੇ ਦੇ ਜ਼ਿਆਦਾ ਕਰਨਾ ਪੈਂਦਾ ਗਾ।
ਹੂੰ। ਅੱਛਾ।
ਜਦੋਂ ਥੋੜਾ ਜਿਹਾ ਅਡਲਟ ਹੋ ਗਿਆ ਡੌਗ, ਉਦੋਂ ਜਿੱਦਾਂ ਮੰਨ ਲਓ ਲੈਬ ਜਰਮਨ ਖਾਂਦੇ ਨੇਗੇ, ਉਨਾ ਹੀ ਖਰਚਾ ਹੁੰਦਾ ਇਹਦਾ, ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ ਡੌਗ ਦਾ ਵੀ ਲੋਕ ਡਰਾ ਦੇਣ ਵੀ ਇਹਦਾ ਕੋਈ ਵੀ ਉਹਨਾਂ ਨਾਲੋਂ ਦੁੱਗਣਾ ਜਾਂ ਤਿੱਗਣਾ ਖਰਚਾ, ਇਦਾਂ ਦਾ ਕੁਝ ਵੀ ਨਹੀਂ।
ਅੱਛਾ, ਨਹੀਂ ਭਾਈ, ਗੱਲਾਂ ਤੇ ਇਹ ਵੀ ਹੁੰਦਾ ਨਾ ਕਿ ਇਹ ਤਾਂ ਏਸੀ ਥੱਲੇ ਰਹਿੰਦੇ ਨੇ, ਏਸੀ ਤੋਂ ਬਿਨਾਂ ਤਾਂ ਕੁੱਤੇ ਰਹਿੰਦੇ ਨਹੀਂ ਆ, ਤੇ ਇਦਾਂ।
ਉਹ ਉਹ ਆਪਦੇ ਤੇ ਡਿਪੈਂਡ ਹੈਗਾ।
ਹਾਂ।
ਜੇ ਮੰਨ ਲਓ ਕਿ ਏਸੀ ਦੇ ਵਿੱਚ ਰੱਖਣਾ ਤਾਂ ਮੰਨ ਲਓ ਕਿ ਡੌਗ ਉਦਾਂ ਦਾ ਬਣੂਗਾ। ਇਹ ਡੌਗ, ਹਾਂ, ਇਹ ਡੌਗ ਜਿਹੜੇ ਆਪਣੇ ਰੱਖੇ ਬਣੇ, ਇਹ ਸਾਰੇ ਪੱਖਿਆਂ ਥੱਲੇ ਰਹਿੰਦੇ ਨੇਗੇ।
ਆਤਾ ਪਾਣੀ ਦਾ। ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਸੋ ਬਾਈ, ਤੁਹਾਡੇ ਨਾਲ ਗੱਲ ਕੀਤੀ ਤਾਂ ਨਾਮ ਜ਼ਰੂਰ ਦੱਸਿਓ ਮੈਨੂੰ ਕੀ ਹੈ?
ਇਹਦਾ ਨਾਮ ਰੈਂਬੋ ਹੈ ਜੀ।
ਅੱਛਾ ਅੱਛਾ, ਰੈਬੋ।
ਹਾਂਜੀ।
ਤੇਰੀ ਭੈਣ ਦਾ ਨਾਮ ਕੀ ਹੈ?
ਇਹਦੀ ਭੈਣ ਦਾ ਨਾਮ ਲੀਜ਼ਾ ਗਾ। ਇੱਕ ਆਪਣਾ ਡੌਗ ਸਮਰਾਟ ਆ, ਆਪਣੇ ਦੋ ਡੌਗ ਪਾਰਟਿਸਿਪੇਟ ਕਰ ਰਹੇ ਨੇ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਅਹ, ਬਾਈ ਹੁਣ ਉਹਨਾਂ ਨੂੰ ਕੰਪੀਟੀਸ਼ਨ ਦੇ ਵਿੱਚ ਲੈ ਕੇ ਆਏ ਹੋਗੇ ਤਾਂ ਇਹਨਾਂ ਦੀ ਉਮਰ ਕਿੰਨੀ ਕੁ ਹੁੰਦੀ ਆ, ਮਤਲਬ ਐਂਡ ਤੱਕ ਕਿੰਨੀ ਕੁ ਉਮਰ ਤੱਕ ਜਾਂਦਾ ਹੈ ਡੌਗ, ਮਤਲਬ ਉਮਰ?
ਐਂਡ ਤੱਕ ਤਕਰੀਬਨ ਮੰਨ ਲਓ ਕਿ ਬਾਰਾਂ ਕੁ ਸਾਲ ਤੱਕ ਡੌਗ ਚਲੇ ਜਾਂਦੇ ਨੇਗੇ।
ਠੀਕ ਹੈ।
ਜਿਹੜੇ ਮੰਨ ਲਓ ਅਹ, ਹੋਰ ਕੈਨਲਾਂ ਤੇ ਜਾਂ ਮੰਨ ਲਓ ਕਿ ਸਾਡੇ ਕੋਲੇ ਸਾਡੇ ਕੋਲੇ ਜਿਹੜੇ ਹੁਣ ਡੌਗ ਖੜੇ ਨੇ, ਕੋਈ ਸੱਤ ਅੱਠ ਸਾਲ ਦਾ, ਕੋਈ ਮੰਨ ਲਓ ਛੇ ਸਾਲ ਦਾ ਹੈਗੇ ਨੇਗੇ।
ਅੱਛਾ ਜੀ।
ਜਿਹੜੇ ਆਪਣੇ ਫਰੈਂਡ ਸਰਕਲ ਦੇ ਵਿੱਚ ਨੇ, ਉੱਥੇ ਦਸ ਦਸ ਬਾਰਾਂ ਬਾਰਾਂ ਸਾਲ ਦੇ ਵੀ ਡੌਗ ਹੈਗੇ ਨੇਗੇ।
ਅੱਛਾ।
ਤਕਰੀਬਨ ਮੰਨ ਲਓ ਬਾਰਾਂ ਤੇਰਾਂ ਸਾਲ ਉਮਰ ਹੁੰਦੀ ਹੈਗੀ, ਉਮਰ ਤਾਂ ਜ਼ਿਆਦਾ ਸੋਲਾਂ ਕੁ ਸਾਲ ਤੱਕ ਕਹਿੰਦੇ ਨੇ।
ਅੱਛਾ।
ਯਾਨੀ ਕਿ ਜਿਉਂਦੇ ਡੌਗ ਇੱਥੇ ਤੱਕ ਹੀ ਨੇਗੇ, ਸੋਲਾਂ ਸਾਲ ਤੱਕ ਕੋਈ ਡੌਗ ਪਹੁੰਚਦਾ ਗਾ।
ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕੀਤੀ ਹੈ, ਵਧੀਆ ਲੱਗਿਆ।
ਹਾਂਜੀ।
ਰੈਂਬੋ।